ਬਰਲਟਨ ਪਾਰਕ ਇਹ ਉਹੀ ਮੈਦਾਨ ਜਿੱਥੇ ਮੈਂ ਖੇਡਦਾ ਹੁੰਦਾ ਸੀ, ਸਟੇਡੀਅਮ ਹੁੰਦਾ ਸੀਗਾ, ਪਰ ਕਈ ਲੋਕਾਂ ਨੇ ਇਹਨੂੰ ਤੋੜ ਕੇ ਇੱਕ ਮੈਦਾਨ ਦੇ ਰੂਪ ਦੇ ਦਿੱਤਾ। ਉਸ ਤੋਂ ਬਾਅਦ ਇਹ ਦੁਬਾਰਾ ਕਦੀ ਬਣਿਆ ਨਹੀਂ ਸੀ। ਬਹੁਤ ਬਹੁਤ ਧੰਨਵਾਦ ਸੀਐਮ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ ਤੇ ਸਾਡੀ ਆਮ ਆਦਮੀ ਪਾਰਟੀ ਸਰਕਾਰ ਦਾ, ਜਿਨ੍ਹਾਂ ਨੇ ਦੁਬਾਰਾ ਇਸ ਪਾਸੇ ਨੂੰ ਰੁਖ ਮੋੜਿਆ ਹੈ ਕਿ ਇਹ ਦੁਬਾਰਾ ਖੇਡ ਜਗਤ ਨੂੰ ਉੱਤੇ ਚੱਕਿਆ ਜਾਏ, ਪੰਜਾਬ ਨੂੰ ਉੱਤੇ ਚੱਕਿਆ ਜਾਏ। ਤੇ ਅੱਜ 72 ਕਰੋੜ ਰੁਪਈਆ ਇੱਥੇ ਅਨਾਉਂਸ ਹੋਇਆ। ਮੈਂ ਉਮੀਦ ਕਰਦਾ ਕਿ ਸਾਲ ਡੇਢ ਸਾਲ ਦੇ ਵਿੱਚ ਸਟੇਡੀਅਮ ਦੁਬਾਰਾ ਬਣੇ, ਹਾਕੀ ਦੇ ਸਟੇਡੀਅਮ ਦੁਬਾਰਾ ਬਣੇ, ਬਾਕੀ ਖੇਡ ਜਗਤ ਨੂੰ ਇੱਕ ਬੜੀ ਵੱਡੀ ਇੱਕ ਦੇਣ ਹੈ।
ਅੱਛਾ ਲੱਗਦਾ ਸੀ, ਉਮੀਦ ਸੀ ਕਿ ਇਹ ਪਾਰਕ ਇਸ ਲੈਵਲ ਦਾ ਬਣੇਗਾ?
ਦੋ ਵਾਰੀ ਪੈਸੇ ਜਿਹੜੇ ਆ ਵਾਪਸ ਹੋ ਚੁੱਕੇ ਸੀਗੇ ਜੀ, ਇਹ ਤੀਸਰੀ ਵਾਰੀ ਬੜੀ ਮੁਸ਼ਕਲ, ਹਰ ਇੱਕ, ਮੈਂ ਕਹਾਂਗਾ ਕਿ MP ਰਾਜ ਸਭਾ ਦੀ ਜਾਂ ਫਿਰ ਬਾਕੀ ਲੋਕਾਂ ਦੀ ਮਿਲ ਜੁਲ ਕੇ ਇੱਕ ਐਫਰਟ ਆ ਕਿ ਜੇ ਇਹ ਦੁਬਾਰਾ ਇਹ ਕੰਮ ਇੱਥੇ ਦੁਬਾਰਾ ਸ਼ੁਰੂ ਹੋ ਜਾ ਰਿਹਾ। ਮਾਨ ਸਾਹਿਬ ਦਾ ਬਹੁਤ ਸ਼ੁਕਰੀਆ ਕਿ ਅੱਜ ਉਹ ਇਹ ਪੰਜਾਬ ਜਲੰਧਰ ਵਾਸੀਆਂ ਨੂੰ ਬਹੁਤ ਵੱਡੀ ਦੇਣ ਦੇ।
ਗੁਰੂ ਨਗਰੀ 'ਚ ਵੀ ਕਹਿੰਦੇ ਹੁਣ ਇੰਟਰਨੈਸ਼ਨਲ ਮੈਚ ਹੋਣਾ, ਉਹਦੇ ਅਨਾਉਂਸਮੈਂਟ।
ਕਿਆ ਬਾਤ ਹੈ।